ਮਨਦੀਪ ਰਿੰਪੀ ਦੇ ਨਾਵਲ ਜ਼ਿੰਦਗੀ ਪਰਤ ਆਈ ਦੀ ਅਗਲੀ ਕੜੀ। ਮੈਂ ਅਕਸਰ ਸੋਚਾਂ ਵਿੱਚ ਪੈ ਜਾਂਦੀ ਕਿ ਮੈਂ ਅੱਜ ਤੱਕ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਂਦੀ ਆਈ ਹਾਂ, ਆਪਣੀਆਂ ਸਮੱਸਿਆਵਾਂ ਨੂੰ ਵੀ ਖਿੜੇ ਮੱਥੇ ਸਵੀਕਾਰਿਆ, ਫਿਰ ਵੀ ਮੈਂ ਖੁਸ਼ ਨਹੀਂ ਹਾਂ। ਪਤਾ ਨਹੀਂ ਕਿਉਂ। ਸ਼ਾਇਦ ਇਸ ਲਈ ਕਿਉਂਕਿ ਮੈਂ ਜ਼ਿੰਦਗੀ ਦਾ ਬੂਹਾ ਖੜਕਾਉਂਦਿਆਂ ਖੁਸ਼ੀਆਂ ਨੂੰ ਆਪਣੇ ਹੱਥੀਂ ਕਤਲ ਕਰਦੀ ਆਈ ਹਾਂ, ਆਪਣੀਆਂ ਜ਼ਿੰਮੇਵਾਰੀਆਂ ਨੂੰ ਵੱਧ ਤਵੱਜੋ ਦੇ ਕੇ, ਜਦੋਂ ਕਿ ਮੈਨੂੰ ਚਾਹੀਦਾ ਸੀ ਕਿ ਮੈਂ ਆਪਣੀਆਂ ਜ਼ਿੰਮੇਵਾਰੀਆਂ ਵੀ ਨਿਭਾਉਂਦੀ ਤੇ ਆਪਣੇ ਹਿੱਸੇ ਦੀਆਂ ਖੁਸ਼ੀਆਂ ਨੂੰ ਵੀ ਆਪਣੇ ਕੋਲ ਸਾਂਭ ਕੇ ਰੱਖਦੀ, ਪਰ ਮੈਂ ਅਜਿਹਾ ਨਹੀਂ ਕਰ ਸਕੀ। ਫਿਰ ਅਚਾਨਕ ਮੈਨੂੰ ਨਾ ਚਾਹੁੰਦੇ ਹੋਏ ਵੀ ਗੁਰਸੀਰਤ ਦੀਆਂ ਯਾਦਾਂ ਆਣ ਘੇਰਦੀਆਂ। ਫਿਰ ਸੋਚਦੀ, ਇਹ ਸੁਪਨਾ ਵੀ ਤਾਂ ਇੱਜ਼ਤ ਦੇ ਵੱਟਿਆਂ ਥੱਲੇ ਮਿੱਧਣ ਲਈ ਤਿਆਰ ਬੈਠਾ ਹੈ। ਤਰਨ ਦੇ ਚਿਹਰੇ ਤੇ ਉਦਾਸੀ ਦੇ ਭਾਵ ਉਹਦੇ ਡੈਡੀ ਬਾਖੂਬੀ ਪੜ੍ਹ ਸਕਣ ਦੀ ਮੁਹਾਰਤ ਰੱਖਦੇ ਸਨ, ਕਿਉਂ ਜੋ ਤਰਨ ਦੀ ਮਾਂ ਦੀ ਮੌਤ ਤੋਂ ਬਾਅਦ ਉਹੀ ਉਹਦੇ ਲਈ ਮਾਂ ਵਰਗੀ ਠੰਡੀ ਮਿੱਠੀ ਛਾਂ ਵੀ ਬਣੇ। ਉਹਦੇ ਚਿਹਰੇ ਤੇ ਉਦਾਸੀ ਦੇ ਪਰਛਾਵਿਆਂ ਦਾ ਕਾਰਨ ਜਦੋਂ ਉਹਦੇ ਡੈਡੀ ਨੇ ਉਹਦੇ ਕੋਲੋਂ ਪੁੱਛਿਆ, ਉਦੋਂ ਤਰਨ ਨੇ ਸ਼ਰਮਿੰਦਗੀ ਭਰੇ ਲਹਿਜੇ ਵਿੱਚ ਆਪਣੇ ਡੈਡੀ ਨੂੰ ਮੇਰੀ ਜ਼ਿੰਦਗੀ ਵਿੱਚ ਖਿੜਨ ਵਾਲੀਆਂ ਖੁਸ਼ੀਆਂ ਦੀਆਂ ਕਲੀਆਂ ਨੂੰ ਆਪਣੀ ਤੰਗਦਿਲੀ ਨਾਲ ਮਿੱਧਣ ਦੀ ਸਾਰੀ ਦਾਸਤਾਨ ਸੁਣਾ ਦਿੱਤੀ। ਤਰਨ ਦੇ ਮੂੰਹੋਂ ਇਹ ਸਭ ਕੁਝ ਸੁਣ ਤਰਨ ਦੇ ਕੈਪਟਨ ਪਿਓ ਨੇ ਮਨ ਹੀ ਮਨ ਫੈਸਲਾ ਕਰ ਲਿਆ ਕਿ ਉਹ ਜਿਹੜੀ ਭਿਆਨਕ ਤੇ ਡਰਾਉਣੀ ਇਕੱਲਤਾ ਨਾਲ ਪਿਛਲੇ 15 ਵਰ੍ਹਿਆਂ ਤੋਂ ਜੂਝ ਰਿਹਾ ਹੈ, ਉਹਦੇ ਪਰਛਾਵੇਂ ਹੇਠ ਮੇਰੀ ਜ਼ਿੰਦਗੀ ਨੂੰ ਜਜ਼ਬ ਨਹੀਂ ਹੋਣ ਦੇਵੇਗਾ। ਉਹਨਾਂ ਲਈ ਮੈਂ ਹੁਣ ਉਹਨਾਂ ਦੀ ਆਪਣੀ ਧੀ ਨਾਲੋਂ ਵੀ ਕਿਤੇ ਵੱਧ ਪਿਆਰੀ ਸਾਂ, ਜਿਹਨੇ ਭਿਆਨਕ ਸੰਕਟ ਸਮੇਂ ਵਿੱਚ ਰਿਸ਼ਤੇ ਜਦੋਂ ਇੱਕ ਦੂਜੇ ਨੂੰ ਪਿੱਠਾਂ ਦਿਖਾ ਰਹੇ ਸਨ ਵਿੱਚ ਉਹਨਾਂ ਦੀ ਡਰੀ ਸਹਿਮੀ ਜ਼ਿੰਦਗੀ ਵਿੱਚ ਨਵੇਂ ਸਾਹ ਭਰੇ। ਅੱਜ ਤਰਨ ਦੇ ਡੈਡੀ ਮੇਰੇ ਲਈ ਇੱਕ ਪਿਓ ਵਾਂਗੂ ਫਿਕਰਮੰਦ ਨਜ਼ਰ ਆ ਰਹੇ ਸਨ। ਉਹਨਾਂ ਗੁਰਬਾਜ਼ ਅੰਦਰ ਡਰ ਕੇ ਬੈਠੇ ਹੋਏ ਇੱਕ ਭਰਾ ਦੇ ਦਿਲ ਨੂੰ ਹਲੂਣਿਆ, ਉਹਦੇ ਭੈਣ ਲਈ ਫਰਜ਼ਾਂ ਦੀ ਸੁੱਤੀ ਪਈ ਅਣਖ ਨੂੰ ਵੰਗਾਰਿਆ। ਗੁਰਬਾਜ਼ ਆਪਣੇ ਬਚਪਨ ਦੀਆਂ ਤੰਦਾਂ ਫੜਨ ਲੱਗਿਆ ਕਿ ਕਿਵੇਂ ਮੈਂ ਉਹਨੂੰ ਸਕੂਲੋਂ ਉਂਗਲ ਫੜ ਕੇ ਲਿਆਉਂਦੀ ਹੁੰਦੀ ਸਾਂ। ਨਿੱਕੇ ਹੁੰਦੇ ਨੂੰ ਜਦੋਂ ਮੰਮੀ ਡੈਡੀ ਝਿੜਕਦੇ ਤਾਂ ਸਾਰੀ ਗਲਤੀ ਆਪਣੇ ਸਿਰ ਲੈ ਲੈਂਦੀ ਸਾਂ। ਉਹ ਦਿਨ ਉਹਦੀਆਂ ਅੱਖਾਂ ਅੱਗੇ ਆਣ ਖੜਿਆ ਜਦੋਂ ਮੇਰਾ ਦੂਜਾ ਰਿਸ਼ਤਾ ਲੀਰੋ ਲੀਰ ਹੋਇਆ। ਮੇਰਾ ਨੌਕਰੀ ਤੋਂ ਇਹ ਕਹਿ ਕੇ ਇਨਕਾਰ ਕਰਨਾ ਕਿ ਇਸ ਨੌਕਰੀ ਦਾ ਅਸਲੀ ਹੱਕਦਾਰ ਮੇਰਾ ਛੋਟਾ ਭਰਾ ਹੈ ਤੇ ਉਸ ਦੇ ਹੱਕ ਤੇ ਮੈਂ ਡਾਕਾ ਨਹੀਂ ਮਾਰ ਸਕਦੀ। ਜਦੋਂ ਕਿ ਘਰ ਦੇ ਸਾਰੇ ਜੀ ਰਿਸ਼ਤਾ ਟੁੱਟਣ ਦੇ ਡਰ ਕਾਰਨ ਮੇਰੇ ਲਈ ਨੌਕਰੀ ਦੀ ਵੀ ਹਾਮੀ ਭਰ ਚੁੱਕੇ ਸਨ, ਪਰ ਮੈਂ ਭੈਣ ਭਰਾ ਦੇ ਰਿਸ਼ਤੇ ਦੀ ਨਿੱਘ ਨੂੰ ਬਚਾਉਣ ਲਈ ਆਪ ਜ਼ਿੰਦਗੀ ਦੀ ਸੜਦੀ ਧੁੱਪ ਵਿੱਚ ਨੰਗੇ ਪੈਰੀਂ ਹੋ ਤੁਰੀ, ਰਿਸ਼ਤੇ ਤੋਂ ਜਵਾਬ ਦੇ ਕੇ। ਇੱਕ ਕੁੜੀ ਲਈ ਦੂਸਰੀ ਵਾਰ ਰਿਸ਼ਤਾ ਟੁੱਟਣ ਦਾ ਦਰਦ ਸਹਿਣਾ ਸੂਲਾਂ ਤੇ ਤੁਰਨ ਦੇ ਬਰਾਬਰ ਹੁੰਦਾ ਹੈ। ਉਹ ਸੂਲਾਂ ਜਿਹੜੀਆਂ ਆਂਢੀ ਗੁਆਂਢੀ ਤੇ ਰਿਸ਼ਤੇਦਾਰ ਕਦੇ ਨਜ਼ਰਾਂ ਨਾਲ ਵਿੰਨ੍ਹਦੇ ਜਾਂ ਕਦੇ ਸਵਾਲਾਂ ਜਵਾਬਾਂ ਦੇ ਘੇਰਿਆਂ ਅੰਦਰ ਤਾਅਨਿਆਂ ਦੀਆਂ ਬੁਛਾਰਾਂ ਕਰਕੇ। ਗੁਰਬਾਜ਼ ਨੂੰ ਯਾਦ ਆ ਰਹੇ ਸਨ ਉਹ ਦਿਨ ਜਦੋਂ ਮੈਂ ਖੁਸ਼ੀ ਦੇ ਕੁਰਾਹੇ ਪੈ ਰਹੇ ਕਦਮਾਂ ਨੂੰ ਸੰਭਾਲਣ ਲਈ ਉਸ ਦਾ ਸਿਰ ਸ਼ਗਨਾਂ ਦੀ ਫੁਲਕਾਰੀ ਨਾਲ ਕੱਜਿਆ। ਭਾਵੇਂ ਬੇਬੇ ਤੇ ਮਾਂ ਪਹਿਲਾਂ ਹੀ ਦਿਲ ਤੇ ਬੋਝ ਲੈ ਕੇ ਬੈਠੀਆਂ ਹੋਈਆਂ ਸਨ, ਮੇਰਾ ਦੋ ਵਾਰ ਰਿਸ਼ਤਾ ਟੁੱਟਣ ਦਾ, ਪਰ ਮੈਂ ਖੁਸ਼ੀ ਦੇ ਰਿਸ਼ਤੇ ਨੂੰ ਪਹਿਲ ਦਿੱਤੀ, ਖੁਸ਼ੀ ਦੇ ਕੁਰਾਹੇ ਪਏ ਕਦਮਾਂ ਨੂੰ ਸਹੀ ਰਾਹੇ ਪਾਉਣ ਲਈ ਅਤੇ ਕਿਸੇ ਨੂੰ ਕੰਨੋਂ ਕੰਨ ਖਬਰ ਵੀ ਨਾ ਹੋਣ ਦਿੱਤੀ। ਆਪਣੀ ਲੰਘੀ ਜਾ ਰਹੀ ਉਮਰ ਦੀ ਪਰਵਾਹ ਕੀਤੇ ਬਗੈਰ ਆਪਣੇ ਨਾਲ ਜੁੜੇ ਸਾਰੇ ਰਿਸ਼ਤਿਆਂ ਨਾਲ ਹਮੇਸ਼ਾ ਨਿਭਦੀ ਰਹੀ। ਗੁਰਬਾਜ਼ ਵਿਹੜੇ ਵਿੱਚ ਖੇਡ ਰਹੇ ਆਪਣੇ ਪੁੱਤ ਨੂੰ ਵੇਖ ਰਿਹਾ ਸੀ ਤੇ ਸ਼ਾਇਦ ਮੁੜ-ਮੁੜ ਸੋਚ ਰਿਹਾ ਸੀ ਕਿ ਜੇਕਰ ਮੇਰੀ ਵੱਡੀ ਭੈਣ ਦਾ ਘਰ ਵਸਿਆ ਹੁੰਦਾ ਤਾਂ ਉਹਦੇ ਬੱਚੇ ਤਾਂ ਕਿੱਡੇ ਵੱਡੇ ਵੱਡੇ ਹੋਣੇ ਸਨ। ਉਹ ਤਾਂ ਸੱਚਮੁੱਚ ਹੀ ਭੈਣ ਭਰਾ ਲਈ, ਆਪਣੇ ਆਪ ਲਈ ਜੀਣਾ ਹੀ ਭੁੱਲੀ ਬੈਠੀ ਹੈ। ਰਾਤ ਨੂੰ ਤਰਨ ਦੇ ਡੈਡੀ ਲਈ ਜਦੋਂ ਮੈਂ ਰੋਟੀ ਲੈ ਕੇ ਗਈ ਤਾਂ ਉਹਨਾਂ ਸਾਰੇ ਪਰਿਵਾਰ ਨੂੰ ਆਪਣੇ ਕਮਰੇ ਵਿੱਚ ਇਕੱਠਾ ਕਰ ਲਿਆ। ਮੈਂ, ਤਰਨ ਤੇ ਗੁਰਬਾਜ਼ ਸਾਰੇ ਬੜੀ ਹੈਰਾਨੀ ਨਾਲ ਉਹਨਾਂ ਦੇ ਚਿਹਰੇ ਵੱਲ ਨੀਝ ਲਾ ਕੇ ਵੇਖ ਰਹੇ ਸਾਂ। ਉਹਨਾਂ ਦੇ ਮਨ ਅੰਦਰ ਚੱਲ ਰਹੀ ਉਥਲ-ਪੁਥਲ ਨੂੰ ਜਾਣਨ ਲਈ ਸਾਰੇ ਹੀ ਤਰਲੋ ਮੱਛੀ ਹੋ ਰਹੇ ਸਨ, ਪਰ ਮੂੰਹੋਂ ਕੋਈ ਕੁਝ ਨਹੀਂ ਸੀ ਬੋਲ ਰਿਹਾ। ਅਸੀਂ ਸਾਰੇ ਚੁੱਪਚਾਪ ਇੱਕ ਦੂਜੇ ਦੇ ਚਿਹਰਿਆਂ ਤੇ ਨਜ਼ਰਾਂ ਦੌੜਾਉਂਦੇ ਹੋਏ ਮੁੜ ਕੈਪਟਨ ਸਾਹਿਬ ਦੇ ਚਿਹਰੇ ਤੇ ਨਿਗਾਹ ਟਿਕਾ ਕੇ ਬੈਠੇ ਰਹੇ। ਥੋੜ੍ਹੀ ਦੇਰ ਬਾਅਦ ਕੈਪਟਨ ਸਾਹਿਬ ਕਹਿਣ ਲੱਗੇ, ਮੈਨੂੰ ਪਤਾ ਹੈ ਘਰ ਵਿੱਚ ਕੋਈ ਵੱਡਾ ਨਹੀਂ ਜਿਹੜਾ ਤੁਹਾਨੂੰ ਸਮਝਾ ਸਕੇ, ਤੁਹਾਡੀਆਂ ਗਲਤੀਆਂ ਤੇ ਤੁਹਾਨੂੰ ਝਿੜਕਦਾ ਹੋਇਆ ਪਿਆਰ ਨਾਲ ਤੁਹਾਡੀ ਉਂਗਲੀ ਫੜ ਸਹੀ ਰਾਹੇ ਤੋਰ ਸਕੇ। ਹੁਣ ਜਦੋਂ ਤੁਸੀਂ ਮੈਨੂੰ ਘਰ ਲੈ ਹੀ ਆਏ ਹੋ, ਮੈਂ ਚਾਹੁੰਦਾ ਹਾਂ ਕਿ ਮੈਂ ਆਪਣਾ ਵੱਡੇ ਹੋਣ ਦਾ ਫਰਜ਼ ਨਿਭਾਵਾਂ। ਕੀ ਤੁਸੀਂ ਮੈਨੂੰ ਇਹ ਹੱਕ ਦੇ ਸਕਦੇ ਹੋ? ਗੁਰਬਾਜ਼ ਤੇ ਤਰਨ ਦੋਵੇਂ ਇੱਕ ਦੂਜੇ ਦੇ ਚਿਹਰੇ ਵੱਲ ਵੇਖ ਰਹੇ ਸਨ ਕਿ ਡੈਡੀ ਕੀ ਕਹਿ ਰਹੇ ਨੇ, ਪਰ ਮੈਂ ਬੜੇ ਮੋਹ ਨਾਲ ਕੋਲ ਜਾ ਕੇ, ਮਾਸਟਰ ਜੀ ਤੁਸੀਂ ਕੀ ਕਹਿ ਰਹੇ ਹੋ? ਅਸੀਂ ਤੁਹਾਡੇ ਬੱਚੇ ਹਾਂ, ਤੁਹਾਡੇ ਨਾਲ ਹਾਂ, ਸਾਡੇ ਘਰ 'ਚ ਰੌਣਕ ਤੁਹਾਡੇ ਨਾਲ ਹੀ ਆਈ ਹੈ, ਤੁਹਾਡਾ ਹੱਕ ਹੈ। ਤੁਸੀਂ ਸਾਡੀਆਂ ਗਲਤੀਆਂ ਤੇ ਸਾਨੂੰ ਬੇਝਿਜਕ ਝਿੜਕ ਸਕਦੇ ਹੋ, ਸਾਡੇ ਤੇ ਆਪਣਾ ਗੁੱਸਾ ਕੱਢ ਸਕਦੇ ਹੋ। ਮਸਾਂ ਮਸਾਂ ਤਾਂ ਸਾਨੂੰ ਕਿਸੇ ਵੱਡੇ ਦੀਆਂ ਅਸੀਸਾਂ ਦਾ ਸਹਾਰਾ ਮਿਲਿਆ। ਇਹ ਆਖਦੇ ਹੋਏ ਮੇਰੀਆਂ ਅੱਖਾਂ ਭਰ ਆਈਆਂ ਤੇ ਮੈਂ ਹੱਸਦੀ ਹੋਈ ਆਖਣ ਲੱਗੀ, ਜੇਕਰ ਅਸੀਂ ਕੋਈ ਗਲਤੀ ਕਰਦੇ ਹਾਂ ਤੁਸੀਂ ਸਾਡੇ ਕੰਨ ਵੀ ਖਿੱਚ ਸਕਦੇ ਹੋ। ਮੇਰੀਆਂ ਮੂੰਹ ਭਿੱਜੀਆਂ ਗੱਲਾਂ ਸੁਣ ਸਾਰੇ ਹੱਸ ਪਏ। ਤਰਨ ਦੇ ਡੈਡੀ ਮੇਰੇ ਸਿਰ ਤੇ ਹੱਥ ਧਰਦਿਆਂ ਆਖਣ ਲੱਗੇ, ਧੀਏ ਅੱਜ ਤੋਂ ਮੇਰੀਆਂ ਦੋ ਧੀਆਂ ਨੇ, ਮੈਂ ਤਾਂ ਤੈਨੂੰ ਕਦੋਂ ਦਾ ਧੀ ਮੰਨਿਆ ਹੋਇਆ, ਪਰ ਅੱਜ ਤੂੰ ਮੈਨੂੰ ਜੋ ਹੱਕ ਦਿੱਤਾ ਤੁਹਾਡੀਆਂ ਗਲਤੀਆਂ ਸੁਧਾਰਨ ਦਾ, ਉਸ ਹੱਕ ਨਾਲ ਮੈਂ ਇੱਕ ਪਿਓ ਦਾ ਫਰਜ਼ ਨਿਭਾਉਣਾ। ਮੈਂ ਉਹਨਾਂ ਦੀ ਗੱਲ ਸੁਣ ਹੱਸ ਪਈ। ਪਿਓ ਦਾ ਫਰਜ਼ ਨਿਭਾ ਲਿਓ, ਕੌਣ ਰੋਕਦਾ ਤੁਹਾਨੂੰ? ਪਹਿਲਾਂ ਮੈਨੂੰ ਧੀ ਦਾ ਫਰਜ਼ ਨਿਭਾਉਣ ਦਿਓ। ਰੋਟੀ ਠੰਡੀ ਹੋ ਗਈ ਹੈ, ਮੈਂ ਗਰਮ ਕਰਕੇ ਲਿਆਉਂਦੀ ਹਾਂ। ਆਖ ਮੈਂ ਥਾਲੀ ਚੁੱਕ ਬੈੱਡ ਤੋਂ ਉੱਠਣ ਲੱਗੀ ਤਾਂ ਉਹਨਾਂ ਨੇ ਥਾਲੀ ਫੜ ਲਈ ਤੇ ਕਹਿਣ ਲੱਗੇ, ਅੱਜ ਹੀ ਤਾਂ ਰੋਟੀ ਮੈਨੂੰ ਸਵਾਦ ਲੱਗਣੀ ਹੈ, ਅੱਜ ਇਸ ਰੋਟੀ ਵਿੱਚ ਮੇਰੀ ਧੀ ਦਾ ਮੋਹ ਲੁਕਿਆ ਹੋਇਆ। ਮੈਨੂੰ ਤਾਂ ਉਂਝ ਵੀ ਅੱਜ ਰੱਜ ਆ ਗਿਆ ਤੇਰੇ ਮੂੰਹੋਂ ਆਪਣੇ ਲਈ ਸਤਿਕਾਰ ਭਰੇ ਬੋਲ ਸੁਣ ਕੇ। ਹੁਣ ਮੈਂ ਤੈਨੂੰ ਬੇਝਿਜਕ ਝਿੜਕ ਵੀ ਸਕਦਾ ਹਾਂ, ਤੇਰੇ ਕੰਨ ਫੜ ਸਿੱਧੇ ਰਾਹ ਵੀ ਤੋਰ ਸਕਦਾ। ਇੱਕ ਵਾਰੀ ਫੇਰ ਸਾਰੇ ਖਿੜਖਿੜਾ ਕੇ ਹੱਸਣ ਲੱਗੇ। ਉਹਨਾਂ ਸਾਰਿਆਂ ਨੂੰ ਹੱਸਦੇ ਵੇਖ ਸ਼ਾਨੂ ਵੀ ਖੁਸ਼ ਹੋ ਕੇ ਆਖਣ ਲੱਗਿਆ, ਮੁਸਕਾਨ ਬੂਜੀ, ਸਾਰੇ ਹੱਸਦੇ ਹੋਏ ਕਿੰਨੇ ਸੋਹਣੇ ਲੱਗਦੇ। ਸੱਚਮੁੱਚ ਅੱਜ ਕਿੰਨੇ ਚਿਰ ਬਾਅਦ ਸਾਰੇ ਇਕੱਠੇ ਹੱਸੇ ਸਨ। ਅੱਜ ਤਾਂ ਇੰਜ ਲੱਗਦਾ ਸੀ ਜਿਵੇਂ ਘਰ ਦੀਆਂ ਕੰਧਾਂ ਵੀ ਹੱਸ ਰਹੀਆਂ ਹੋਣ ਤੇ ਘਰ ਦਾ ਚੱਪਾ ਚੱਪਾ ਉਹਨਾਂ ਦੀ ਖੁਸ਼ੀ ਦੀ ਹਾਮੀ ਭਰਦਾ ਹੋਇਆ ਮੁਸਕਰਾ ਰਿਹਾ ਹੋਵੇ। ਬਾਕੀ ਅਗਲੇ ਅੰਕ ਵਿੱਚ।